ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਕੈਨੇਡਾ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਲਈ ਸਥਾਈ ਨਿਵਾਸ ਯੋਜਨਾ ਦੀ ਜਾਂਚ ਕਰੇਗਾ। ਫੈਡਰਲ ਕੈਬਨਿਟ ਇਸ ਹਫ਼ਤੇ ਦੇ ਸ਼ੁਰੂ ਵਿੱਚ ਮੀਟਿੰਗ ਕਰ ਸਕਦੀ ਹੈ ਤਾਂ ਜੋ ਕੈਨੇਡਾ ਵਿੱਚ ਕਾਨੂੰਨੀ ਦਰਜੇ ਤੋਂ ਬਿਨਾਂ ਰਹਿ ਰਹੇ ਹਜ਼ਾਰਾਂ ਪ੍ਰਵਾਸੀਆਂ ਲਈ ਨਾਗਰਿਕਤਾ ਲਈ ਇੱਕ ਰਾਹ ਬਣਾਉਣ ਦੀ ਯੋਜਨਾ ਤੇ ਵਿਚਾਰ ਕੀਤਾ ਜਾ ਸਕੇ। ਇਸ ਅਸਵੀਕਾਰ ਕੀਤੇ ਗਏ ਸ਼ਰਨ ਮੰਗਣ ਵਾਲੇ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਉਹਨਾਂ ਨੂੰ ਕਾਨੂੰਨੀ ਤੌਰ ਤੇ ਰਹਿਣ ਦੀ ਇਜਾਜ਼ਤ ਦਿੰਦੇ ਨੇ। ਇਹ ਪਹਿਲ ਕਦਮੀ ਦੋ ਹਜ਼ਾਰ ਇੱਕੀ ਵਿੱਚ ਸਾਬਕਾ ਇਮੀਗ੍ਰੇਸ਼ਨ ਮੰਤਰੀ ਸੀਨ ਫਰੇਜ਼ਰ ਨੂੰ ਪ੍ਰਧਾਨ ਮੰਤਰੀ ਦੇ ਆਦੇਸ਼ ਪੱਤਰ ਦੇ ਸੰਤੁਸ਼ਟ ਕਰੇਗਾ। ਆਦੇਸ਼ ਪੱਤਰ ਵਿੱਚ ਦੱਸਿਆ ਗਿਆ ਹੈ ਕਿ ਮੰਤਰੀਆਂ ਨੂੰ ਕੈਬਨਿਟ ਕਮਿਊਨਿਟੀਆਂ ਵਿੱਚ ਯੋਗਦਾਨ ਪਾਉਣ ਵਾਲੇ ਗੈਰ ਦਸਤਾਵੇਜ਼ੀ ਕਾਮਿਆਂ ਲਈ ਸਥਿਤੀ ਨੂੰ ਨਿਯਮਤ ਕਰਨ ਦੇ ਤਰੀਕਿਆਂ ਦੀ ਹੋਰ ਖੋਜ ਕਰਨ ਲਈ ਮੌਜੂਦਾ ਪਾਇਲਟ ਪ੍ਰੋਗਰਾਮ ਬਣਾਉਣਾ ਚਾਹੀਦਾ ਹੈ। ਸਤੰਬਰ ਦੋ ਹਜ਼ਾਰ ਤੇਈ ਵਿੱਚ ਗੈਰ ਦਸਤਾਵੇਜ਼ੀ ਵਿਅਕਤੀ, ਵਿਦਿਆਰਥੀ ਅਤੇ ਸ਼ਰਨਾਰਥੀ ਸਮੇਤ ਪ੍ਰਵਾਸੀ ਸਾਰਿਆਂ ਲਈ ਸਥਾਈ ਨਿਵਾਸ ਦਰਜੇ ਦੀ ਮੰਗ ਕਰਨ ਲਈ ਕੈਨੇਡੀਅਨ ਸ਼ਹਿਰਾਂ ਵਿੱਚ ਮਾਰਚ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਕੈਨੇਡੀਅਨ ਸਰਕਾਰ ਨੂੰ ਬਿਨਾਂ ਕਿਸੇ ਅਪਵਾਦ ਦੇ ਸਾਰੇ ਪ੍ਰਵਾਸੀਆਂ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਇੱਕ ਅਨਕੈਪਡ ਸਥਾਈ ਰੈਜ਼ੀਡੈਂਸੀ ਪ੍ਰੋਗਰਾਮ ਸਥਾਪਿਤ ਕਰਨ ਦੀ ਅਪੀਲ ਕੀਤੀ। ਜਾਇਜ਼ ਦਸਤਾਵੇਜ਼ ਤੋਂ ਬਿਨਾਂ ਬਹੁਤ ਸਾਰੇ ਪ੍ਰਵਾਸੀ ਦਹਾਕਿਆਂ ਤੋਂ ਦੇਸ਼ ਵਿੱਚ ਕੰਮ ਕਰ ਰਹੇ ਨੇ ਅਤੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ, ਪਰ ਉਹਨਾਂ ਨੂੰ ਦੇਸ਼ ਨਿਕਾਲੇ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਉਹ ਜ਼ਿਆਦਾ ਠਹਿਰ ਨਹੀਂ ਸਕਦੇ ਤੇ ਰਹਿਣ ਦੇ ਅਧਿਕਾਰ ਤੋਂ ਵੀ ਇਨਕਾਰ ਕਰ ਦਿੰਦੇ ਨੇ। ਤੇ ਉੱਥੇ ਦੱਸ ਦਈਏ ਕਿ ਜਿਹੜੇ ਲੋਕ ਕਾਨੂੰਨੀ ਤੌਰ ਤੇ ਦੇਸ਼ ਵਿੱਚ ਦਾਖਲ ਹੋਏ ਨੇ, ਅਸਥਾਈ ਕਰਮਚਾਰੀ ਸਮੇਤ, ਪਰ ਉਹਨਾਂ ਦੇ ਦੇ ਵੀਜ਼ੇ ਮਿਆਦ ਪੁੱਗਣ ਤੋਂ ਬਾਅਦ ਉਹ ਰੁਕੇ ਹੋਏ ਨੇ, ਉਹ ਦੇਸ਼ ਨਿਕਾਲੇ ਤੋਂ ਬਚਣ ਦੇ ਯੋਗ ਹੋ ਸਕਦੇ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਕੁਝ ਹਫ਼ਤਿਆਂ ਵਿੱਚ ਸੰਸਦ ਦੀ ਗਰਮੀਆਂ ਦੇ ਸੈਸ਼ਨ ਤੋਂ ਪਹਿਲਾਂ ਕੈਬਨਿਟ ਬਹਿਸ ਲਈ ਰਣਨੀਤੀ ਤਿਆਰ ਕਰ ਰਹੇ ਨੇ। ਇਹ ਕੈਨੇਡਾ ਵਿੱਚ ਕਾਨੂੰਨੀ ਦਰਜੇ ਤੋਂ ਬਿਨਾਂ ਰਹਿ ਰਹੇ ਸਾਬਕਾ ਅੰਤਰਰਾਸ਼ਟਰੀ ਵਿਦਿਆਰਥੀ ਸਮੇਤ ਜਿਨ੍ਹਾਂ ਦੇ ਸਟੱਡੀ ਵੀਜ਼ੇ ਦੀ ਮਿਆਦ ਪੁੱਗ ਚੁੱਕੀ ਹੈ ਨੂੰ ਰੈਗੂਲਾਈਜੇਸ਼ਨ ਅਤੇ ਸਥਾਈ ਨਿਵਾਸੀਆਂ ਲਈ ਅਰਜ਼ੀ ਦੇਣ ਤੋਂ ਮੌਕਾ ਦੇਣ ਦਾ ਸੁਝਾਅ ਦਿੰਦੇ ਨੇ। ਬਿਨੈਕਾਰਾਂ ਦੀ ਸੰਖਿਆ ਤੇ ਨਿਰਭਰ ਕਰਦਾ ਕਿ ਸਰਕਾਰ ਅਚਾਨਕ ਵਾਧੇ ਤੋਂ ਬਚਣ ਲਈ ਸ਼ੁਰੂਆਤੀ ਤੌਰ ਤੇ ਵਰਕ ਪਰਮਿਟਾਂ ਦੇ ਨਾਲ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਕਈ ਸਾਲਾਂ ਤੋਂ ਸਥਾਈ ਨਿਵਾਸ ਦੀ ਗ੍ਰਾਂਟਾਂ ਦੇ ਵਿਚਾਰ ਕਰ ਸਕਦੀ ਹੈ। ਗੈਰ ਦਸਤਾਵੇਜ਼ੀ ਕਾਮਿਆਂ ਨੂੰ ਕਾਨੂੰਨੀ ਰੂਪ ਦੇਣ ਲਈ ਪਿਛਲੀ ਚਰਚਾ ਇਮੀਗ੍ਰੇਸ਼ਨ ਲਈ ਕੈਨੇਡੀਅਨਾਂ ਤੋਂ ਜਨਤਕ ਸਮਰਥਨ ਵਿੱਚ ਗਿਰਾਵਟ ਦੇ ਜਵਾਬ ਵਿੱਚ ਕੈਨੇਡਾ ਨੇ ਦੋ ਹਜ਼ਾਰ ਛੱਬੀ ਤੱਕ ਸਾਲਾਨਾ ਸਥਾਈ ਨਿਵਾਸੀਆਂ ਦੀ ਗਿਣਤੀ ਪੰਜ ਲੱਖ ਤੱਕ ਫਰੀਜ਼ ਕਰ ਦਿੱਤਾ ਹੈ। ਫੈਡਰਲ ਸਰਕਾਰ ਨੇ ਦੋ ਹਜ਼ਾਰ ਚੌਵੀ ਵਿੱਚ ਚਾਰ ਲੱਖ ਪਚਾਸੀ ਹਜ਼ਾਰ ਸਥਾਈ ਨਿਵਾਸੀ ਅਤੇ ਦੋ ਹਜ਼ਾਰ ਪੱਚੀ ਵਿੱਚ ਪੰਜ ਲੱਖ ਦੇ ਆਪਣੇ ਟੀਚੇ ਨੂੰ ਵੀ ਕਾਇਮ ਰੱਖਿਆ।
ਹਾਲਾਂਕਿ ਇਹ ਅਜੇ ਵੀ ਕੈਨੇਡੀਅਨ ਇਤਿਹਾਸ ਵਿੱਚ ਰਿਕਾਰਡ ਕੀਤੇ ਗਏ ਸਾਲਾਨਾ ਇਮੀਗ੍ਰੇਸ਼ਨ ਟੀਚੇ ਨੇ। ਪੋਲਾਂ ਤੋਂ ਪਤਾ ਲੱਗਦਾ ਕਿ ਇਮੀਗ੍ਰੇਸ਼ਨ ਲਈ ਲੋਕਪ੍ਰਿਯ ਸਮਰਥਨ ਘਟਿਆ, ਕਿਉਂਕਿ ਕੈਨੇਡੀਅਨ ਸਸਤੇ ਮਕਾਨਾਂ ਦੀ ਘਾਟ ਨੂੰ ਨਵੇਂ ਆਉਣ ਵਾਲੇ ਆਮਦ ਦੇ ਨਾਲ ਬਰਾਬਰ ਸਮਝਦੇ ਨੇ। ਹਾਲਾਂਕਿ ਪ੍ਰਵਾਸੀ ਮਜ਼ਦੂਰ ਅਲਾਇੰਸ ਫਾਰ ਚੇਂਜ ਦੇ ਕਾਰਜਕਾਰੀ ਨਿਰਦੇਸ਼ਕ ਸਾਇਦ ਹਸਨ ਨੇ ਕਿਹਾ ਕਿ ਜਿਹੜੇ ਲੋਕ ਪਹਿਲਾਂ ਹੀ ਇੱਥੇ ਰਹਿੰਦੇ ਨੇ ਅਤੇ ਕੰਮ ਕਰਦੇ ਨੇ, ਉਹ ਰਿਹਾਇਸ਼ ਤੇ ਹੋਰ ਦਬਾਅ ਨਹੀਂ ਪਾਉਣਗੇ। ਉਹਨਾਂ ਨੇ ਕਿਹਾ ਕਿ ਇੱਥੇ ਰਹਿ ਰਹੇ ਪ੍ਰਵਾਸੀਆਂ ਦੀ ਸਥਿਤੀ ਨੂੰ ਨਿਯਮਤ ਕਰਨ ਨਾਲ ਅਰਥਚਾਰੇ ਵਿੱਚ ਅਰਬਾਂ ਡਾਲਰ ਦਾ ਟੀਕਾ ਲਗਾਇਆ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਕੈਨੇਡਾ ਵਿੱਚ ਰਹਿ ਰਹੇ ਲੋਕਾਂ ਨੂੰ ਦੂਜਾ ਜਿੱਥੇ ਦਰਜਾ ਪ੍ਰਾਪਤ ਕਰਨ ਦਾ ਇੱਕ ਪ੍ਰੋਗਰਾਮ ਪ੍ਰਵਾਸੀਆਂ ਨੂੰ ਸਹਾਇਤਾ ਲਈ ਜਿੱਥੇ ਸਰਕਾਰ ਵਚਨਬੱਧ ਦਾ ਲਿਮਟਿਡ ਟੈਸਟ ਹੋਵੇਗਾ। ਪਿਛਲੇ ਸਾਲ ਦਾ ਗਲੋਬਲ ਐਂਡ ਮੇਲ ਦੇ ਨਾਲ ਇੱਕ ਇੰਟਰਵਿਊ ਵਿੱਚ ਮਿਸਟਰ ਮਿਲਰ ਨੇ ਅੰਦਾਜ਼ਾ ਲਾਇਆ ਕਿ ਲੱਖਾਂ ਲੋਕ ਸਹੀ ਦਸਤਾਵੇਜ਼ ਦੇ ਬਿਨਾਂ ਦੇਸ਼ ਵਿੱਚ ਰਹਿ ਰਹੇ ਨੇ। ਉਹਨਾਂ ਨੇ ਕਿਹਾ ਕਿ ਉਹ ਬਸੰਤ ਵਿੱਚ ਕੈਬਨਿਟ ਦੇ ਅੰਦਰ ਇੱਕ ਪ੍ਰਸਤਾਵ ਲਿਆਉਣ ਦੀ ਉਮੀਦ ਕਰਦੇ ਨੇ ਜੋ ਅਣਅਧਿਕਾਰਕ ਪ੍ਰਵਾਸੀਆਂ ਨੂੰ ਉਹਨਾਂ ਦੀ ਸਥਿਤੀ ਨੂੰ ਨਿਯਮਤ ਕਰਨ ਦੀ ਆਗਿਆ ਦੇਵੇਗਾ। ਗਲੋਬਲ ਅਤੇ ਮੇਲ ਦੁਆਰਾ ਨਾਮ ਨਾ ਦਿੱਤੇ ਜਾਣ ਵਾਲੇ ਦੋ ਚੰਗੇ ਸਥਾਨਾਂ ਵਾਲੇ ਲੋਕਾਂ ਨੇ ਕਿਹਾ ਕਿ ਉਹ ਇਸ ਮਾਮਲੇ ਤੇ ਟਿੱਪਣੀ ਕਰਨ ਲਈ ਅਧਿਕਾਰਤ ਨਹੀਂ ਹਨ, ਨੇ ਕਿਹਾ ਕਿ ਕੈਬਨਿਟ ਉਸ ਦੇ ਵਿਚਾਰ ਦੀ ਜਾਂਚ ਕਰਨ ਵਾਲੀ ਹੈ। ਬਹੁਤ ਸਾਰੇ ਦੇਸ਼ਾਂ ਨੇ ਆਪਣੇ ਇਰਾਦਿਆਂ ਦੇ ਐਲਾਨ ਕੀਤਾ ਹੈ ਕਿ ਸਹੀ ਦਸਤਾਵੇਜ਼ਾਂ ਤੋਂ ਬਿਨਾਂ ਪ੍ਰਵਾਸੀਆਂ ਨੂੰ ਉਹਨਾਂ ਦੀ ਸਥਿਤੀ ਨੂੰ ਨਿਯਮਤ ਕਰਨ ਦੀ ਇਜਾਜ਼ਤ ਦੇਣ। ਕੈਨੇਡਾ ਨੂੰ ਇਸ ਗੱਲ ਤੇ ਜ਼ੋਰ ਦੇਣ ਦੀ ਉਮੀਦ ਹੈ ਕਿ ਪ੍ਰਵਾਸੀ ਕੁਝ ਸਮੇਂ ਤੋਂ ਭਾਈਚਾਰਿਆਂ ਵਿੱਚ ਰਹਿ ਰਹੇ ਨੇ, ਹਾਲ ਹੀ ਵਿੱਚ ਉਹ ਨਹੀਂ ਆਏ ਸਨ। ਪ੍ਰੋਗਰਾਮ ਉਹਨਾਂ ਵਿਅਕਤੀਆਂ ਨੂੰ ਵਰਜਿਤ ਕਰੇਗਾ ਜਿਨ੍ਹਾਂ ਨੇ ਮਹੱਤਵਪੂਰਨ ਅਪਰਾਧ ਜਾਂ ਅੱਤਵਾਦ ਅਪਰਾਧ ਕੀਤੇ ਨੇ ਅਤੇ ਅਜੇ ਵੀ ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਨੇ। ਕੈਨੇਡਾ ਵਿੱਚ ਗੈਰ ਦਸਤਾਵੇਜ਼ੀ ਕਾਮਿਆਂ ਨੂੰ ਕਾਨੂੰਨੀ ਰੂਪ ਦੇਣ ਲਈ ਪਿਛਲੀ ਚਰਚਾ ਬਿਨਾਂ ਕਿਸੇ ਦਸਤਾਵੇਜ਼ ਦੇ ਪ੍ਰਵਾਸੀਆਂ ਦੀ ਸਥਿਤੀ ਨੂੰ ਕਾਨੂੰਨੀ ਬਣਾਉਣ ਲਈ ਇੱਕ ਪ੍ਰੋਗਰਾਮ ਵਿਕਸਿਤ ਕਰਨ ਦੀ ਯੋਜਨਾ ਲੰਮੇ ਸਮੇਂ ਤੋਂ ਵਿਚਾਰੀ ਗਈ ਹੈ। ਇੱਥੇ ਥੀਮ ਦੇ ਨਾਲ ਮੇਲ ਖਾਂਦੀਆਂ ਕੁਝ ਪ੍ਰਮੁੱਖ ਖਬਰਾਂ ਵਿੱਚੋਂ ਇੱਕ ਅਕਤੂਬਰ ਦੋ ਹਜ਼ਾਰ ਬਾਈ ਵਿੱਚ ਰੇਡੀਓ ਕੈਨੇਡਾ ਦੁਆਰਾ ਫਲੋਟ ਕੀਤੀ ਗਈ ਸੀ। ਉਸ ਸਮੇਂ ਰੇਡੀਓ ਕੈਨੇਡਾ ਨੇ ਰਿਪੋਰਟ ਦਿੱਤੀ ਕਿ ਗੁੰਮਨਾਮ ਸਰਕਾਰੀ ਅਧਿਕਾਰੀ ਨੇ ਉਹਨਾਂ ਨੂੰ ਸੂਚਿਤ ਕੀਤਾ ਕਿ ਕੈਨੇਡਾ ਉਹਨਾਂ ਵਿਅਕਤੀਆਂ ਨੂੰ ਨਿਯਮਤ ਕਰਨ ਦੇ ਉਪਾਅ ਦੇਖ ਰਿਹਾ ਹੈ ਜੋ ਦੇਸ਼ ਵਿੱਚ ਨਾਜ਼ੁਕ ਸਥਿਤੀ ਵਾਲੇ ਨੇ। ਅਗਿਆਤ ਸਰੋਤ ਨੇ ਦੱਸਿਆ ਕਿ I R C C ਦਾ ਅੰਦਾਜ਼ਾ ਹੈ ਕਿ ਉਸ ਸਮੇਂ ਪੰਜ ਲੱਖ ਤੱਕ ਗੈਰ ਦਸਤਾਵੇਜ਼ੀ ਪ੍ਰਵਾਸੀ ਕਾਮੇ ਕੈਨੇਡਾ ਵਿੱਚ ਸਨ। ਹਾਲਾਂਕਿ ਚੱਲ ਰਹੇ ਵਿਚਾਰ ਵਟਾਂਦਰੇ ਅਤੇ ਦਾ ਗਲੋਬਲ ਐਂਡ ਮੇਲ ਦੁਆਰਾ ਇਸ ਤਾਜ਼ਾ ਰਿਪੋਰਟ ਦੀ ਬਜਾਏ ਕੋਈ ਠੋਸ ਉਪਾਅ ਜਾਂ ਨਤੀਜੇ ਪ੍ਰਕਾਸ਼ ਵਿੱਚ ਨਹੀਂ ਆਇਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਕੈਨੇਡੀਅਨ ਗੱਭਰੂ ਦੇ ਨਾਲ।